ਅਰੋੜਾ ਮਹਾਸਭਾ ਪੰਜਾਬ ਦੀ ਇਕਾਈ ਵੱਲੋਂ ਪਰਿਵਾਰ ਵਿੱਚ ਵਾਧਾ ਕਰਦਿਆਂ ਹੋਇਆਂ ਜਲਾਲਾਬਾਦ ਦੇ ਇਮਾਨਦਾਰ, ਮਿਹਨਤੀ ਅਤੇ ਲੋਕਾਂ ਦੀ ਸੇਵਾ ਕਰਨ ਵਾਲੇ ਸਮਾਜ ਸੇਵੀ ਓਮ ਪ੍ਰਕਾਸ਼ ਕੁੱਕੜ ਨੂੰ ਅਰੋੜਾ ਮਹਾਸਭਾ ਦਾ ਜਲਾਲਾਬਾਦ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਅਰੋੜਾ ਬਰਾਦਰੀ ਦੇ ਵੱਖ-ਵੱਖ ਆਗੂਆਂ ਅਤੇ ਸਮਾਜ ਸੇਵੀਆਂ ਵੱਲੋਂ ਨਵੇਂ ਬਣੇ ਪ੍ਰਧਾਨ ਓਮ ਪ੍ਰਕਾਸ਼ ਕੁੱਕੜ ਨੂੰ ਵਧਾਈ ਦਿੱਤੀ ਗਈ।
ਸਭ ਤੋਂ ਪਹਿਲਾਂ ਜੀ ਮੈਂ ਸ਼ੁਕਰਗੁਜ਼ਾਰ ਗੁਜ਼ਾਰ ਹਾਂ ਸੱਚੇ ਪਿਤਾ ਪਰਮਾਤਮਾ ਦਾ ਜੀ, ਜਿਨ੍ਹਾਂ ਦੀ ਮਿਹਰ ਸਦਕਾ ਮੈਨੂੰ ਐਡਾ ਵੱਡਾ ਅਹੁਦਾ ਮਿਲਿਆ ਜੀ। ਦੂਸਰਾ ਮੈਂ ਸ਼ੁਕਰਗੁਜ਼ਾਰ ਹਾਂ ਆਪਣੇ ਪ੍ਰਧਾਨ ਸਾਹਿਬ ਸੇਤੀਆ ਜੀ ਦਾ, ਆਪਣਾ ਬਜਾਜ ਸਾਹਿਬ, ਢਿੰਗੜਾ ਸਾਹਿਬ, ਤੀਜਾ ਜੀ ਆਏ ਨੇ ਜੀ, ਬਾਕੀ ਗੁਰਮੀਤ ਜੀ, ਸਾਰੇ ਮੇਰੇ ਭਰਾਵਾਂ ਨੇ ਮੇਰਾ ਸਾਥ ਦਿੱਤਾ ਹੈ। ਕਪਿਲ ਕੁੰਬਰ ਜੀ, ਅਸ਼ੋਕ ਨੇਜਾ ਜੀ, ਰਕੇਸ਼ ਮਿੱਢਾ ਜੀ, ਸਾਰੀ ਸ਼ਹਿਰ ਦੀ ਕਰੀਮ ਜੀ, ਅਸ਼ੋਕ ਜੀ, ਮਤਲਬ ਕਿੱਦਾਂ ਕਿੱਦਾਂ ਨਾਂ ਲਈਏ, ਸਾਰੇ ਹੀ, ਟਿੱਕਨ ਜੀ, ਮੇਰੇ ਭਾਂਜਾ ਜੀ ਆਪਣਾ, ਸਾਰੇ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਮੈਨੂੰ ਇੰਨਾ ਵੱਡਾ ਅਹੁਦਾ ਦਿੱਤਾ ਹੈ ਜੀ। ਬਾਕੀ ਮੈਂ ਆਪਣੇ ਨੂੰ ਵਿਸ਼ਵਾਸ ਦਿਵਾਉਣਾ ਜੀ, ਜਿੰਨਾ ਵੀ ਮੇਰੇ ਕੋਲ ਹੋਇਆ ਮੈਂ ਵੱਧ ਚੜ੍ਹ ਵਾਸਤੇ ਵੱਧ ਚੜ੍ਹ ਕੇ ਜਿੰਨੀ ਵੀ ਮੇਰੇ ਕੋਲ ਸੇਵਾ ਹੋ ਸਕੀ ਕਰਾਂਗਾ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੀ ਜਿਹੜੀ ਆਰਗੇਨਾਈਜੇਸ਼ਨ ਆ ਅਰੋੜਾ ਮਹਾਸਭਾ ਪੰਜਾਬ, ਇਹਦਾ ਜਿਹੜਾ ਲੋਗੋ ਆ, ਲੋਗੋ ਹੀ ਹਿੰਦੂ ਸਿੱਖ ਏਕਤਾ ਕੀ ਪ੍ਰਤੀਕ ਅਰੋੜਾ ਮਹਾਸਭਾ ਪੰਜਾਬ ਆ। ਔਰ ਇਹ ਸੁਸਾਇਟੀ ਲਗਭਗ ਬਾਰਾਂ ਸਾਲ ਤੋਂ ਚੱਲ ਰਹੀ ਆ। ਅਲੱਗ-ਅਲੱਗ ਲੋਕ ਇਹਦੇ ਪ੍ਰਧਾਨ ਰਹੇ, ਪਰ ਪਿਛਲੇ ਸੱਤ ਅੱਠ ਮਹੀਨੇ ਤੋਂ ਇਹ ਜ਼ਿੰਮੇਵਾਰੀ ਮੈਨੂੰ ਮਿਲੀ ਹੈ। ਮੈਂ ਹੁਸ਼ਿਆਰਪੁਰ ਚ ਰਹਿੰਦਾ, ਗੰਗਾ ਨਗਰ ਇਸ ਸਾਈਡ ਤੋਂ ਹੀ ਹਾਂ। ਰਸਤੇ 'ਚ ਵੀ ਮੇਰੇ ਨਾਲ ਸੇਤੀਆ ਜੀ ਸੀਗੇ, ਇਹ ਕਹਿੰਦੇ ਮੈਂ ਹੁਸ਼ਿਆਰਪੁਰ ਗਿਆ, ਉੱਥੇ ਡਿਪਟੀ ਕਮਿਸ਼ਨਰ ਇਹਨਾਂ ਦੀ ਨੋਨ ਰਹੀ ਆ। ਮੈਂ ਕਿਹਾ ਵੀ ਹੁਸ਼ਿਆਰਪੁਰ ਦੇ ਵਿੱਚ ਤਾਂ ਇਹ ਮਸ਼ਹੂਰ ਹੈ, ਜੇ ਕੋਈ ਪੁਲਿਸ ਵਾਲਾ ਚੌਂਕ 'ਚ ਰੋਕ ਲਵੇ ਤਾਂ ਉਹ ਕਿਤੇ ਸੇਤੀਆ ਕਹਿ ਦੇਵੇ ਤਾਂ ਉਹਨੂੰ ਕਹਿੰਦਾ ਕੁਛ ਨਹੀਂ, ਕਿਉਂਕਿ ਮੇਰੀ ਜਿਹੜੀ ਬੈਕਗ੍ਰਾਉਂਡ ਆ ਉਹ ਉਹ ਪੋਲੀਟੀਕਲ ਆ, ਕਿਉਂਕਿ ਮੈਂ ਪੰਜਾਬ ਦੇ ਕੈਬਨਿਟ ਮੰਤਰੀ ਤੀਖਣ ਸੂਦ ਜੀ ਦਾ ਪੰਦਰਾਂ ਸਾਲ ਓਐਸਡੀ ਰਿਹਾ, ਕੇਂਦਰ ਦੇ ਵਿੱਚ ਮੰਤਰੀ ਰਹੇ ਵਿਜੇ ਸਾਂਪਲਾ ਜੀ, ਉਹਨਾਂ ਦਾ ਮੀਡੀਆ ਐਡਵਾਈਜ਼ਰ ਰਿਹਾ, ਉਹ ਖੁਦ ਕਾਉਂਸਲਰ ਰਿਹਾ, ਮੇਰੀ ਵਾਈਫ ਕਾਉਂਸਲਰ ਰਹੀ ਹੈ। ਲੇਕਿਨ ਸਾਰਿਆਂ ਤਰ੍ਹਾਂ ਦੀਆਂ ਮਤਲਬ ਜ਼ਿੰਦਗੀ ਦੇ ਵਿੱਚ ਸਭ ਤਰ੍ਹਾਂ ਦੀ ਇੰਜੋਇਮੈਂਟ ਤੋਂ ਬਾਅਦ ਇੱਕ ਮਨ ਦੇ ਵਿੱਚ ਜਜ਼ਬਾ ਸੀਗਾ ਕਿ ਮੈਂ ਉਹਨੀ ਗੁਰੂ ਹਰਸਹਾਇ ਗਿਆ, ਉੱਥੇ ਇੱਕ ਲੜਕਾ ਰਾਜਾ ਕੁਮਾਰ, ਉਹਦਾ ਵੀ ਸ਼ੈਲਰ ਦਾ ਕੰਮ, ਆੜਤ ਆੜਤ ਦਾ ਹੀ ਕੰਮ ਆ, ਬਹੁਤ ਅੱਛਾ। ਉਹਨੇ ਮਤਲਬ ਮੈਂ ਤੁਹਾਨੂੰ ਕਿਹਾ ਸੀ ਤੇ ਕੋਈ ਚਾਹ ਪੀਣੀ ਆ, ਅਸ਼ਵਨੀ ਢਿੰਗੜੇ ਨੇ ਬੁਲਾਇਆ ਸੀ ਤੇ ਉਹਨੇ ਕੋਈ ਕਰੀਬ ਕਰੀਬ ਸੌ ਦੇ ਕਰੀਬ ਕਰੀਬ ਲੋਕ ਉਹਨੇ ਵੀ ਇਕੱਠੇ ਕੀਤੇ ਹੋਏ ਸੀ ਔਰ ਕਾਫੀ ਦੇਰ ਦੇ ਵੇਟ ਕਰ ਰਿਹਾ ਸੀ।
ਉੱਥੇ ਵੀ ਇਹੀ ਗੱਲ ਚੱਲੀ ਕਿ ਦੇਖੋ, ਅਸੀਂ ਸਾਰੇ ਜਿੰਨੇ ਬੈਠੇ ਨੇ ਸਾਰੇ ਵਪਾਰੀ ਆ, ਹਨਾ? ਪਰ ਵਪਾਰੀਆਂ ਦਾ ਕੀ ਹੁੰਦਾ ਕਿ ਮੈਂ ਸਵੇਰੇ ਸ਼ੈਲਰ ਤੇ ਜਾਣਾ, ਸਵੇਰੇ ਦੁਕਾਨ ਤੇ ਜਾਣਾ, ਸਵੇਰੇ ਕਾਰੋਬਾਰ ਤੇ ਜਾਣਾ, ਮਤਲਬ ਦੋ ਤਿੰਨ ਪਰਸੈਂਟ ਮੇਰੇ ਖਿਆਲ ਇੱਥੇ ਆਪਾਂ ਜਿੰਨੇ ਬੰਦੇ ਬੈਠੇ, ਇੱਕ ਡਾਕਟਰ ਸਾਹਿਬ ਜੌਬ ਕਰਦੇ ਹੋਣੇ, ਕੋਈ ਇੱਕ ਦੋ ਇੱਕ ਅੱਧਾ ਬੰਦਾ ਸ਼ਾਇਦ ਹੋਰ ਜੌਬ ਕਰਦਾ ਹੋਗਾ, ਅਦਰਵਾਈਜ਼ ਆਪਾਂ ਸਾਰੇ ਵਪਾਰੀ।
ਅਰੋੜਾ ਮਹਾਸਭਾ ਦੇ ਪੰਜਾਬ ਪ੍ਰਧਾਨ ਸ਼੍ਰੀ ਕਮਲਜੀਤ ਸੇਤੀਆ ਜੀ, ਜਨਰਲ ਸਕੱਤਰ ਅਸ਼ਵਨੀ ਢੀਂਗਰਾ ਜੀ, ਜਨਰਲ ਸਕੱਤਰ ਸ਼੍ਰੀ ਅਨਿਲ ਬਜਾਜ ਜੀ ਜਲਾਲਾਬਾਦ ਦੇ ਵਿੱਚ ਪਹੁੰਚੇ ਹਨ। ਅਸੀਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਸਾਡੀ ਜਲਾਲਾਬਾਦ ਜਿੰਨੇ ਵੀ ਅਰੋੜਾ ਬਰਾਦਰੀ ਇੱਥੇ ਬੈਠੀ ਹੈ, ਸਾਰੇ ਇਹਨਾਂ ਸਾਰਿਆਂ ਵੱਲੋਂ ਪ੍ਰਧਾਨ ਜੀ ਦਾ ਅਤੇ ਜਨਰਲ ਸਕੱਤਰ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਸ਼ਹਿਰ ਇੱਥੇ ਪਹੁੰਚੇ ਹੋ। ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਤੁਹਾਨੂੰ ਇੱਕ ਰਿਕੁਐਸਟ ਕਰਾਂਗਾ ਕਿ ਵੀ ਜਲਾਲਾਬਾਦ ਇੱਕ ਬੜਾ ਹੀ ਮਿਲਾਪੜਾ ਸ਼ਹਿਰ ਹੈ ਔਰ ਬੜਾ ਹੀ ਵਧੀਆ ਸ਼ਹਿਰ ਹੈ। ਇੱਥੇ ਲੋੜ ਹੈ ਇੱਕ ਕਮੇਟੀ ਨੂੰ ਨਾਲ ਪਰੋ ਕੇ, ਜਿਵੇਂ ਧਾਗੇ ਦਾ ਆਪਾਂ ਇੱਕ ਗਾਨੀ ਪਰੋਂਦੇ ਆ, ਉਸ ਤਰ੍ਹਾਂ ਪਰੋ ਕੇ ਰੱਖਣ ਦੀ। ਤਾਂ ਉਹਦੇ ਲਈ ਸਾਨੂੰ ਇੱਕ ਹੀਰਾ ਚਾਹੀਦਾ ਸੀ ਜਿਹੜਾ ਅਸੀਂ ਤਲਾਸ਼ ਰਹੇ ਸੀ। ਉਹ ਤੁਹਾਨੂੰ ਤੁਸੀਂ ਇਹਦਾ ਇਹਨਾਂ ਦਾ ਨਾਮ ਅ, ਦ- ਦੇਣਾ ਹੈ ਔਰ ਅਸੀਂ ਸਾਰੇ ਇਹਨਾਂ ਦੇ ਨਾਲ ਹਾਂ। ਸਾਰਾ ਪਰਿਵਾਰ, ਸਾਰਾ ਅਰੋੜਾ ਅ, ਸਭਾ ਇਹਨਾਂ ਦੇ ਨਾਲ ਹੈ, ਸਾਰੇ ਲੋਕ ਇਹਨਾਂ ਦੇ ਨਾਲ ਨੇ ਔਰ ਇਹ ਜਿਹੜੇ ਸੇਵਾਦਾਰ ਨੇ ਔਰ ਇੰਨੀ ਸੇਵਾ ਕਰ ਰਹੇ ਨੇ, ਬਹੁਤ ਜ਼ਿਆਦਾ ਪਹਿਲਾਂ ਵੀ ਕਰ ਰਹੇ ਨੇ।